ਦੇਖ ਤੇ ਕਾਲੀ ਦਾ ਲੈਣ ਤੇ ਹੋ ਹਾ ਮਰਨੀ ਮਰ ਜਾਵਾਂ ਪਰ ਇਸ ਰੂਹ ਤੋਂ ਇਸ ਕੋਲ ਤੋਂ ਆਵਾਜ਼ ਜਿਹੜੀ ਹੈ ਉਹ ਅਕਾਲੀ ਆ ਕਾਲੀ ਦਾ ਝਾੜੂ ਆਨੇ ਛੱਡ ਕੇ ਕੰਮ ਚ ਜਾ ਰਿਹਾ ਹੈ ਕੋਈ ਕਨਸਰਨ ਛੱਡ ਕੇ ਝਾੜੂ ਤੇ ਬੀਜੇਪੀ ਤੇ ਜਾ ਰਿਹਾ ਹੈ ਕੋਈ ਅਕਾਲੀ ਦਾ ਨਾ ਛੱਡ ਕੇ ਕਿਸੇ ਪਾਸੇ ਜਾ ਰਿਹਾ ਹੈ ਮੇਰੇ ਤੋਂ ਫੜੀ ਛੱਡੀ ਪੈ ਗਈ ਬੀਜੇਪੀ ਆਲੇ ਦੇਸ ਨੇ ਆਇਆ ਢਾਹੂਆ ਨੇ ਦੇਸ ਨੇ ਕਾਂਗਰਸ ਜਿਹਦੇ ਬਾਰੇ ਮੈਂ ਕਦੇ ਸੁਪਨੇ 'ਚ ਵੀ ਸੋਚਿਆ ਪੰਤ ਹਾਟੇ ਆਪਣੇ ਨੇ کیا ਕਿ ਤਹਾਲੂ ਭੇਟਾ ਕਿਨੇ ਪਾਉਂਦਾ ਕਿ ਵਿਸ਼ਵਾਸ਼ਾਉਮੀ ਕਦੀ ਅਜਿਹੇ ਪੈਜ ਉੱਪਰ ਕਰਦਾ ਹੁਣ ਨਵਾਂ ਰਾਜ ਦਾ ਕਾਲੀ ਦੇ ਕਾਲੇ ਨੂੰ ਵੀ ਤੁਸੀਂ ਨਾ ਲੜੋ ਕੋਈ ਸਭ ਪਿਛੇ ਤੁਹਾਡੇ ਪਿੱਛੇ ਮੈਂ ਵੀ ਦਹਾੜੇ ਰੱਖਿਆ ਕਾਲੀ ਜਾਂ ਤੇ ਮੈਂ ਰੂਹ ਤੋਂ ਕਹਿੰਦਾ ਹੈ ਮੇਰਾ ਢਿਲ ਕਹਿੰਦਾ ਹੈ ਮੇਰਾ ਰੱਬ ਕਹਿੰਦਾ ਹੈ ਕਿ ਆਉਣ ਵਾਲੀ ਸਰਕਾਰ ਪੰਜਾਬ ਦਾ ਕੰਨੀ ਗਲਤੀ ਬਣੂ ਢਾਹੋਂ ਕੰਨ ਸੀ ਉਹਨਾਂ ਝੜ ਵਾਲਿਆਂ ਨੂੰ ਲੈ ਕੇ ਮਾਇਨ ਤੇ ਹੁਣ ਕੋਈ ਮੈਂ ਕਿਲਾ ਮੋਟਰੀ ਦਾ ਬੇਗਮਾਂ ਜਾਨੇ ਦੀ ਨਾ ਕੋਈ ਅਕਾਲੀ ਡੀਡ ਦੇ ਤੌਰ ਤੇ ਤੇ ਨਾ ਕੋਈ ਵਰਕਰ ਦੇ ਤੌਰ ਤੇ ਸ਼ਾਮਲ ਹੋਇਆ ਮੈਂ ਤੇ ਵੋਟਰ ਦੇ ਤੌਰ ਤੇ ਸ਼ਾਮਲ ਹੋਇਆ ਵੋਟਰ ਦੇ ਤੌਰ ਤੇ ਤੇ ਹੋ ਸਕਦਾ ਹੈ ਕਿ ਨਹੀਂ ਹੈ ਇਸ ਵਾਰ ਜਾਂ ਦੇ ਇੱਕ ਤੇ ਕਾਲੀ ਦਾ ਲੈ ਚ ਮਰਨੀ ਮਰਦਾਂ ਵਾਂਗ ਪਰ ਇਸ ਰੂਟੋਂ ਇਸ ਖੂਨ ਤੋਂ ਸਪੀਕਰ ਬੰਦ ਹੋ ਗਿਆ ਆਵਾਜ਼ ਜਿਹੜੀ ਹੈ ਉਹ ਅਕਾਲੀਆ ਤਾਲੀਆ ਠੀਕ ਹੈ ਜੋ ਹੁਕਮ ਆਇਆ ਉਹ ਵੀ ਕਰਵਾ ਦੇ ਉਥੇ ਇਨਕਾਰ ਦੀ ਨਾ ਹੀ ਨਿਸ਼ਾਨਾ ਤੇ ਨਾ ਕਰਨਾ ਇੱਥੇ ਪਰ ਜਿੱਥੇ ਮੈਂ ਰੂਹ ਤੋਂ ਬਣੀ ਉੱਥੇ ਮੈਂ ਆਪਣੇ ਬਜ਼ੁਰਗਾਂ ਦੀ ਪਾਰਟੀ ਪੰਜਾਬ ਦੀ ਪਾਰਟੀ ਪੰਥ ਤੇ ਕੌਮ ਦੀ ਪਾਰਟੀ ਸ਼ਰੋਮਣੀ ਅਕਾਲੀ ਦਲ ਦੀ ਸਵਾਸ ਸਵਾਸ ਕਰਕੇ ਚੜ੍ਹਦੀ ਕਲਾ ਮੰਗਦਾ ਬੋਲੇ

ਮੈਨੂੰ ਜਿਹੜਾ આજ ਆਦੇਸ਼ ਜਾਰੀ ਕੀਤਾ ਗਿਆ ਜene ਮੈਨੂੰ ਪ੍ਰਵਾਨ ਉਸ ਤੋਂ ਬਾਅਦ ਤੁਹਾਡੇ ਕਾਦੇ ਮੈਂ ਜ਼ਰਰੀ ਹੈ ਬੀਜੇਪੀ ਆ ਲੈਣ ਦੇ ਸੁਨੇਹਿਆ ਢਾੜੂ ਆ ਲੈਣ ਦੇ ਸੁਨੇਹਿਆ ਬੜੀਆਂ ਵੱਡੀਆਂ ਵੱਡੀਆਂ ਗੱਲਾਂ ਕਰਦੇ ਨੇ ਪੰਤ ਹਾਟੇ ਆਪੜ ਨੇ ਕਿਹਾ ਕਿ ਤਹਾਨੂੰ ਭੇਟਾ ਕਿਨੇ ਪਾ ਦਿੱਤਾ ਕਿ ਵਿਸ਼ਵਾਸੋਂ ਵੀ ਕਦੀ ਅਜਿਹਾ ਕਦਮ ਪੁੱਟ ਸਕਦਾ ਹੈ ਜਿਹੜੀਆਂ ਪੰਜਾਬ ਤੇ ਪੰਛੀਆਂ ਬੋਧੀ ਸ਼ਕਤੀ ਪਾਰਟੀਆਂ ਨੇ ਕਾਂਗਰਸ ਦੀਦੇ ਬਾਰੇ ਮੈਂ ਕਹਿੰਦੇ ਸੁਪਨੇ ਚ ਨਹੀਂ ਸੋਚਣ ਭਾਰਤੀ ਜਨਤਾ ਪਾਰਟੀ ਝਾਰੂ ਵਾਲੇ ਜਿਹੜੀ ਦਿੱਲੀੋਂ ਹੀ ਕਰਦੇ ਨੇ ਜਿਨ੍ਹਾਂ ਦੇ ਇਰਾਦੇ ਪੰਜਾਬ ਨੂੰ ਲੁੱਟਣ ਦੇ ਕੁੱਟਣ ਦੇ ਕੇਵਲ ਤੇ ਕੇਵਲ ਬਰਬਾਦ ਕਰਦੇ ਆ ਪੰਜਾਬ ਹਮਾਇਸ਼ੀ ਨਹੀਂ ਤੁਸੀਂ ਦੇਖ ਹੀ ਲਿਆ ਦਾਨਸਾਪ ਕੋੜਣੀ ਸੰਗਦੇ ਅਦੋਰੀਆਂ ਸਤਾਆਂ ਵਿੱਚ ਭੱਜ-ਭੱਜ ਕੇ ਪਈਆਂ ਸੀ ਆਪਣਿਆਂ ਨੇ ਕੈਪਟਨ ਜੀ ਕੈਪਟਨ ਜੀ ਸਰਕਾਰ ਕੀ ਯਾ ਕਰ ਦੂਗੀ ਉਹ ਪਰ ਦੂਗੀ ਉਹ ਸਰਕਾਰ 5 ਸਾਲ ਹਟਾ ਕੇ ਚਲੇਗੇ ਠੀਕ ਹੈ ਲੋਕੀ ਨਾਰਾ ਕੱਢਦੇ ਰਹੇ ਨਵੇਂ ਠੱਗਾਗੇ ਨਵੇਂ ਠੱਗਾਣੇ ਉਹਨਾਂ ਵੱਡੀਆਂ ਗੱਲਾਂ ਕੀਤੀਆਂ ਤੇ ਅੱਜ ਦਿੱਲੀ ਦੇ ਵਿੱਚ ਜੋ ਉਹਨਾਂ ਨੇ ਪੰਜਾਬ ਨੂੰ ਲੁੱਟ ਕੇ ਤਜੋਰੀਆਂ ਭਰੀਆਂ ਐ ਤੇ ਆਮ ਆਦਮੀ ਪਾਰਟੀ ਦੀ ਤੇ ਕੇਜਰੀਵਾਲ ਦੀ ਸਾਰੀ ਸਿਆਸਤ ਜਿਹੜੀ ਹੈ ਉਹ ਪੰਜਾਬ ਨੂੰ ਨੁਟਕੇ ਚੱਲ ਰਹੀ ਹੈ ਅਜਿਹਾ ਟਿਕਰ ਨਹੀਂਤਾ ਹੈ ਹਰਧਿਆਨ ਸਿੰਘ ਨੇ ਲੈ ਜਿੰਨੇ ਬੈਠੇ ਜੇ ਸਾਰੇ ਕਿਸਾਨ ਭਾਈ ਦੇ ਨਾਲ ਸੰਬੰਧਿਤ ਉਹ ਸੱਜਣ ਹੱਥ ਖੜਾ ਕਰਿਆ ਜੇ ਜਿੰਨੂੰ ਥੋਨੇ ਦੇ ਵਿੱਚ ਕੱਟ ਨਹੀਂ ਲੱਗ ਕੋਈ ਹੈਗਾ ਬੰਦਾ ਹਜ਼ਾਰਾਂ ਦੀ ਪਤਾਚ ਤੁਸੀਂ ਬੈਠੇ ਜੇ ਵੱਡੀ ਕਿੰਤੀ ਵਿੱਚ ਬੈਠੇ ਜੇ ਵੱਡੀ ਕਿੰਤੀ ਵਿੱਚ ਬੈਠੇ ਜੇ ਕਿਜੋ ਹਾਲਾਤ ਨੇ ਪੰਜਾਬ ਦੇ ਕੋਈ ਆਇਆ ਸਰਕਾਰੀ ਕਰਮਚਾਰੀ ਕੋਈ ਅਫਸਰ ਕੋਈ ਐਮਐਲਏ ਕੋਈ ਮੰਤਰੀ ਜਾਂ ਫਿਰ ਹੋਰ ਜੜ ਮੰਡੀਆਂ ਚ ਅਖੀਰ ਸਾਰਿਆਂ ਨੂੰ ਕੱਟਵਾ ਕੇ ਚੋਣਾਂ ਤੇ ਕੋਣਾ ਦੇ ਅੱਜ ਜਿਹੜੀ ਕੰਕਰਵੇ ਹੋਣੀ ਆ ਉਹ ਵੀ ਦੇਖਦੀ ਹੈ ਜਿਹੜੀ ਸਰਕਾਰ ਚੋਣਾਂ ਤੇ ਕੰਕ ਨਹੀਂ ਸਾਫ ਸਕਦੀ ਉਹ ਲੋਕਾਂ ਨੂੰ ਕਿੱਥੋਂ ਸੰਭੂ ਚਲ ਮੇਰਾ ਅੱਜ ਦਾ ਵਿਸ਼ਾ ਹੈ ਮੈਂ ਤਾਂ ਸਿਰਫ ਆਪਣੀ ਬੇਨਤੀ ਕਰਨ ਵਾਸਤੇ ਖੜਾ ਹੋਇਆ ਹਾਂ ਕਿ ਸਭ ਤੋਂ ਪਹਿਲੀ ਗੱਲ ਹੈ इहो कहण छॾियो अकाली दले की बणी हार मेर दिल कंदा रब कंदी सरकार अकाली दल जी बणो बड़े चकड़ झुल रहे ਬڑے ਹਮਲੇ ਹੋਏ ਨਹੀਂ ਮੇਰਾ ਗੱਲ ਇਹ ਨਹੀਂ ਕਿ ਕਿਸੇ ਬੰਦੇ ਤੇ ਹਮਲੇ ਹੋ ਜਾਣ ਤੇ ਮੇਰਾ ਗੱਲ ਕੜਾਈ ਕਰਦੇ ਜਿੰਨੇ ਅਕਾਲੀ ਦਲ ਤੇ ਹੋਏ ਦਿਵਲੇ ਬਾਹਰ ਤੁਸੀਂ ਹਜ਼ਾਰਾਂ ਨੂੰ ਪੰਜਾਬ ਦੇ ਇੱਕ ਛੋਟੇ ਜਿਹੇ ਸਥਾਨ ਦੇ ਇਕੱਠੇ ਹੋਦਾਂਗੇ ਇਹ ਤੁਸੀਂ ਆਪੇ ਹਿਸਾਬ ਨਾਲ ਲਾ ਕੇ ਪੂਰੇ ਪੰਜਾਬ ਚ ਕੀ ਰਹਾ ਤੁਸੀਂ ਅਕਾਲੀ ਦਲ ਦਾ ਬੋਟਰ ਮੇਰੇ ਵਰਗਾ ਵਰਕਰ ਮੋਤਵਾੜਾ ਲੋਹੇਮਾਂ ਸ਼ਰੋਮਣੀ ਕਾਲਜ ਦੇ ਨਾਮ ਖਰੂਤਾ ਦੇ ਜਿਹੜੇ ਲੋਕ ਆ ਤੁਸੀਂ ਦੇਖੋ ਸਾਡੇ ਅੱਜ ਪ੍ਰੋਗਰਾਮ ਸਾਹਿਬ ਨਹੀਂ ਆਏ ਉਹਨਾਂ ਦੇ ਕਿਤੇ ਵਿਆਹ ਤੇ ਗਏ ਨੇ ਇਸਾ ਪ੍ਰਮਜੀ ਸੋਣੀ ਅਬੇ ਕਿਹਨਾਂ ਨਾਲੇ ਹਾਂਜੀ ਸੋਣੀ ਸਾਹਿਬ ਬੈਠੇ ਨੇ ਰਾਜਕਾਲ ਤੋਂ ਬੈਠੇ ਆ ਭਾਵੇਂ ਕਿਤੇ ਆ ਲੈ ਮੈਂ ਅੱਜ ਦਸੂਣ ਸੁਣਿਆ ਜੀ ਆ ਜਿਹੜਾ ਹਲ ਹਲ ਕਰ ਤੋਂ ਪਿੰਡਾ ਫਿਰਦੇ ਹਨ ਇਹਦੀ ਕਰਤੂਤ ਸੁਣਿਆ ਜੇ ਸਾਫ ਕਾ ਕਾਂਗਰਸੀ ਦੀ ਜਿਹੜਾ ਐਮਐਲਏ ਸੀ ਆਪਰੇ ਲੋ ਐਮਸੀ ਦੀਆਂ ਚੋਣਾਂ ਸੀਗੀਆਂ ਖੇਮ ਕਰਨ ਦੀ ਚਾਹਵਾ ਦਾ ਜਾ ਫਾਂ ਲੜੀਆਂ ਕਿਉਂਕਿ ਬਾਕੀ ਜ ਆਪਣੇ ਨਾਮ થઈ ਕਾਗਜ਼ ਰੱਦ ਕਰ ਦਿੱਤੇ ਨਹੀਂ થઈ ਕੰਮ ਕਿਸੇ ਰਣ ਗਿਆ ਨਹੀਂ થઈ ਉਹਨਾਂ ਦੇ ਕਰਤੇ ਤੇ ਜਿੱਥੇ ਜਿੱਥੇ ਲੜੀਆਂ ਜਿੱਥੇ ਜਿੱਥੇ ਰੜੀਆਂ ਉੱਥੇ ਉੱਥੇ ਅਕਾਲੀ ਦਲ ਕਿਤੇ 60 ਵੋਟਾਂ ਤੇ ਕਿਸੇ 20 ਵੋਟਾਂ ਦੇ ਹਿਆ 150 ਪੌਣੇ 200 250 ਵੋਟ ਅਕਾਲੀ ਦਲ ਨੂੰ ਇੱਕ ਤਾਂ ਸੰਭ ਨਹੀਂ ਆ ਪਈਆਂ ਇਹ ਕਿਤੇ 56 ਵੋਟਾਂ ਤੇ 73 ਰੋਟ ਲਾਪੋਸ ਸਰਪੰਚ ਸਾਹਿਬ ਬਿਠੇ ਆ ਇਹਨਾਂ ਬੜਾ ਲੰਬਾ ਸਮਸਨ ਪੈਚੀ ਕੀਤੀ ਆ ਸੀਨੀਅਰ ਵੀਰ ਪ੍ਰਧਾਨ ਬਿਠਾ ਆ ਆਓ ਐਮਸੀ ਬਿਠਾ ਲੈ ਬੰਦ ਦੱਸਿਆ ਜੀ ਕਾਂਗਰਸ ਹਮੇਸ਼ਾ ਹੀ ਖੇਮ ਕਰ ਜਰਾ ਬੋਲਾ ਕਰ ਰਿਹਾ ਰਿਆ ਨਹੀਂ ਹਮੇਸ਼ਾ ਹਮੇਸ਼ਾ ਅੱਜ ਪਰਵਾ ਭੱਜੇ ਕਰਦੇ ਆ ਹੋ ਗਿਆ ਜੋ ਹੋ ਗਿਆ ਲੋਕ ਨਹੀਂ ਆ ਲੋਕ ਕਾਂਗਰਸ ਨੂੰ ਅੱਜ ਵੀ ਪਸੰਦ ਨਹੀਂ ਕਰਦੇ ਖੇਮ ਕਰਦਾ ਰਿਜ਼ਲਟ ਖੇਮ ਕਰਨਾ ਨਤੀਜਾ ਤੁਹਾਡੇ ਸੁਣਨੇ ਕਿ ਇੱਕ ਬਣਿਆ ਆਕਾਲੀ ਦਲ ਦੇ 150 ਤੋਂ 200 250 ਵੋਟ ਪਈ ਹੋਵੇ ਸਾਡੇ ਪ੍ਰਧਾਨ ਸਾਹਿਬ ਪਰਮਜੀਤ ਸਿੰਘ ਹੋਈ ਕੇਵਲ 6 ਮੋਟਰ ਦੇ ਹਰੇ ਜਿਹਨੇ ਸੁਪੰਗਾ ਦੇ ਤਰੀਡ ਮੋਟਾ ਖੜਦੇ ਉਹ ਵੀ ਉਸ ਖੇਮ ਕਰਕੇ ਜਿਹੜਾ ਘੜ ਹੈ ਤੇ ਸ਼ਰਮ ਹੋਣੀ ਚਾਹੀਦੀ ਕਿਵੇਂ ਭੁੱਲ ਜਾਣਾ ਕਿ 5 ਸਾਲ ਤੋਂ ਲੋਕਾਂ ਨੂੰ ਕੁੱਟਿਆ ਹੈ ਕਿਵੇਂ ਫਟ ਜਾਣ ਪੰਜ ਸਾਲ ਤੋਂ ਲੋਕਾਂ ਨੇ ਰੁਟਿਆ ਕਿਵੇਂ ਫਟ ਜਾਣ ਕਿ ਤੂੰ ਪੰਜ ਸਾਲ ਲੋਕਾਂ ਦੀ ਬਾਤ ਨਹੀਂ ਪੁੱਛੀ ਉਹੀ ਹੈ ਨਾ ਜਿਹੜਾ 86000 ਤੋਂ ਕਿੰਨੇ ਰਿਹਾ ਹੈ 26000 82000 ਤੋਂ 26000 ਰਿਹਾ ਜਿਹੜੀ 56000 ਉਹ ਵੀ ਉੱਡ ਗਈ ਉਹ ਫਿਰ ਮਿਲੇ ਖਾਵੇ ਤਾਂ ਪਤਾ ਕੀ ਨੇ ਜੀ ਅਰੇ ਭਾਲ ਦੋ ਅੱਜ ਚਲੇ ਗਏ ਕਿਸੇ ਹੋਰ ਕੋਲੇ ਚਲੇ ਗਏ ਹਾਂਜੀ ਅਸੀਂ ਸਾਰੇ ਨੇ ਕਸਬਾ ਛੱਡਿਆ ਪਿੰਡ ਦਾ ਮੁੱਢੀ ਤੂੰ ਕੌਣ ਵਾਲਾ ਸਾਰਾ ਕੁਝ ਤੇਰਾ ਤੂੰ ਸਭ ਤੋਂ ਅੱਗੇ ਕੰਮ ਸੀ ਬੜੀ-ਬੜੀ ਗੱਲ ਲੱਗਦੀ ਹੈ ਲੱਗੀ ਕਿ ਨਹੀਂ ਲੱਗੀ ਹਾਂਜੀ ਹਾਂਜੀ ਪਰ ਮੈਨੂੰ ਪਤਾ ਹੈ ਕਿ ਸਾਰੇ ਲੋਕ ਜਿਹੜੇ ਕੰਮ ਕਰਦੇ ਆ ਜਿਹਨੇ ਮੇਰੇ ਵਰਕੇ ਬੋਟਲ ਹੈ ਸਕੂਟਰ ਹੈ ਉਹ ਸਾਰੇ ਸਮਝਦੇ ਆ ਇਹ ਸ਼ਰਾਬ ਆ ਪਹਿਲੀ ਗੱਲ ਮਿੱਤਰਾਂ ਤੁਹਾਡੀ ਗੱਲ ਹੀ ਕਰਦੀ ਦੂਜੀ ਗੱਲ ਲਾਲ ਖੇ ਕੇ ਜਿੱਦਾਂ ਪਿਛਲੇ ਮੇਰੇ ਪਤਲੇ 20 30 ਚੀਰਮੈਨ ਆਵਣਦਿਆਂ ਇੱਕ ਇੱਕ ਪਿੰਡ ਦੇ 10 10 ਸਰਪੰਚ ਹੋਣਾਂ ਤੇ ਹੁਣ ਨਵਾਂ ਲਾਲ ਤੇ ਅਕਾਲੀ ਪੰਥ ਵਾਲਿਆਂ ਨੂੰ ਤੇ ਤੁਸੀਂ ਆ ਜਾਓ ਬਾਕੀ ਸਭ ਪਿਛੇ ਤੁਮ ਰਖੇ ਤਮੈ ਨੂੰ ਮੈਂ ਇਹਨੂੰ ਠਿੱਠ ਨੂੰ ਪੁੱਛ ਰਾਨਾ ਚ ਪਿੰਡਾਂ ਦੇ ਨੂੰ ਠਿੱਠਰੀ ਕਹਿੰਦੇ ਨੇ ਜਿਹੜਾ ਪਿਓ ਨੂੰ ਉਰੇ ਨਾਲ ਦੇ ਭਰਾ ਦੇ ਵੱਡੇ ਨੂੰ ਨੁਕਰੇ ਲਾ ਦੇ ਕਮੇ ਦੱਸਿਆ ਜੇ ਮੈਨੂੰ ਜਿਹੜਾ ਪਿੰਡ ਵਿੱਚ ਆਪ ਦੇ ਬਾਪ ਨੂੰ ਤੇ ਆਪ ਦੇ ਵੱਡੇ ਭਰਾ ਨੂੰ ਨੁਕਰੇ ਆਵੇ ਜਿਹੜਾ ਪਿਓ ਦਾ ਨਾ ਬਣੇ ਉਹਨੂੰ ਠਿੱਠਾ ਹੁੰਦੇ ਕੀ ਨਹੀਂ ਹੁੰਦੇ ਹੁੰਦੇ ਆ ਜੀ ਜਿਕਰਾਂ ਛੰਦੇ ਸਲਿਕਰਾਂ ਦੇ ਇਹ ਢੇਠ ਜਿਹੜੇ ਦੂਜਿਆਂ ਨਾਲ ਜਿੰਨੇ ਫਿਰਦੇ। ਇਹ ਪਿਓ ਦਾ ਨਹੀਂ ਬਣਿਆ, ਭਰਾ ਦਾ ਨਹੀਂ ਬਣਿਆ, ਉਹ ਆਗੇ ਮੋਹਤ ਬਣਿਆ। ਯਾ ਰਾਜਾ ਉਹ ਲੋਕਾਂ ਨੂੰ ਮੋਹਤ ਮੇਰੀਆਂ ਮਰਦਾ ਫਿਰਦਾ। ਕਿਉਂ ਉਹ ਤੂੰ ਨੂੰ ਕਰੇ ਲਾਦਾ? ਜਿਹਨੇ ਸਾਰੀ ਜ਼ਿੰਦਗੀ ਲਾ ਦਿੱਤੀ ਸੀ। ਭਰਾ ਨੂੰ ਤੂੰ ਦੂਜੇ ਪਾਸੇ ਤੋਰਨ ਦੇ ਰਾਹ ਤੇ ਮਜਬੂਰ ਕਰਦਾ ਤੇ ਤੂੰ ਲੋਕਾਂ ਦੇ ਖੇ ਖਵਾ ਕੇ ਇਸ ਕਰਕੇ तगड़े में ਇਹ ਐ ਲੋ ਤੁਹਾਡੇ ਨਾਲ ਤਾਣਾ ਹੈ ਹੈ ਇਹ ਨੀਰ ਖੜਾ ਹੈ ਅਜਾ ਅਰੇ ਮੁਰੇ ਨੋਜਵਾਨੋ ਤੋਹੀ ਕੇ ਨਾਲੇ ਗੌਰ ਸੁਣਾ ਜੇ ਕਿ ਮੇਰੇ ਨਾਲ ਕਿੱਥੇ ਆ ਸਾਰੇ ਬੈਠੇ ਨੇ ਹੈ ਮੈਂ ਨਾ ਅਜਾ ਮੈਨੂੰ ਜ ਆਦਾ ਤੀ ਦੋਹਾਂ ਦੇ ਨਾਲ ਹੀ ਸੇ ਉਹ ਫੇਟਣ ਵਾਲੀ ਗੱਲ ਨਾ ਕਰੋ ਹੁਣ ਰਾਜ ਦੀ ਸਿਹਰੇ ਤੋਂ ਰਾਜ ਪ੍ਰਧਾਨ ਨਹੀਂ ਕਰੀ ਹੋਗਾ ਜੀ ਇਹ ਕੁੜੇ-ਫਲੇ ਦੇ ਗੱਲ ਕਰਦੀ ਆ ਮੈਨੂੰ ਕਿਹੜੀ ਮੈਨੂੰ ਸ਼ੁਭਾਤ ਭੁੱਲਾ ਨੂੰ ਇਹਨਾਂ ਪਾਰਟਨਰੀ ਚਾਹਿਆ ਗਿਆ ਦੇ ਪੈਰਾਂ ਦੇ ਨਾਮ ਸੀ ਇੱਕ ਮੈਂ ਜਰਾ ਕੋਈ ਗੱਲ ਐਸ਼ਾ ਇੱਕ ਹੋਰ ਮੈਂ ਨਹੀਂ ਕਹਿੰਦਾ ਕਿ ਮੇਰੀ ਜਿੱਥੇ ਤਮੀ ਨਹੀਂ ਹੋ ਮੈਂ ਨਹੀਂ ਕਹਿੰਦਾ ਕਿ ਜਿਹੜੇ ਮੇਰੇ ਨਾਲ ਸੱਜੇ ਖੱਬੇ ਤੁਰੇ ਫਿਰਦੇ ਉਹਨਾਂ ਦੀ ਕਮੀ ਨਹੀਂ। ਘੜਿਆ ਨਸ਼ਾ ਨਹੀਂ ਬੁੱਝਦੇ। ਲੈ ਉਹ ਜਿਹੜਾ ਵੱਡਾ ਮੋਦ ਮਰੀਆਂ ਮੰਡਾ ਫਿਰਦਾ ਹੈ ਨਾ ਉਹਦੇ ਨਾਲ ਤਾਂ ਉਹਨੇ ਕੇਵਲ 4 ਕਿਲੋ ਖੜੀ ਪਈ। ਕੇਵਲ 10 ਕਿਲੋ ਖੜੀ ਗਈ। ਕੇਵਲ 2 ਕਿਲੋ ਖੜੀ ਕਿਤਰੀ ਨਹੀਂ ਹੋਈ ਗਈ। ਪੂਰੀ ਗੱਡੀ ਜੀ ਹੁੰਦਾ। ਇੱਕ ਹੋਣਾ ਹੋਣਾ ਕਿਵੇਂ ਆ ਉਹ ਤੁਹਾਡੇ ਪਿੰਡ ਵਾਲੀ ਸ਼ਰਾਬ ਵਾਲੀ ਫੈਕਟਰੀ ਕਿਵੇਂ ਆ ਜਾਣੀ ਜਾਣੀ ਪਰ ਦੇਸ਼ਰ ਉੱਥੇ ਹੀ ਆ ਹਾਂਜੀ ਜਰਲੀ ਨਜਾਇਜ਼ ਗੰਦੀ ਸ਼ਰਾਬ ਦੀ ਫੈਕਟਰੀ ਲਾ ਕੇ ਵੇਚਣ ਵਾਲੇ ਪੂਰੀ ਗੱਡੀ ਚੰਗੀ

ਪਰ ਮੇਰਾ ਖਿਆਲ ਹੈ ਕਿ ਜਿਹਨੇ ਪਿਓ ਦੀ ਸ਼ਰਮਿੰਦਗੀ ਤੇ ਮੇਰੇ ਅਰਗੇ ਦੀ ਸ਼ਰਮਿੰਦਗੀ ਕਰੂਗਾ ਇਹ ਕੱਲੂ ਵਾ ਇਸ ਕਰਕੇ ਚਾਹੋ ਮੈਡੀਕਲ ਰਹਿਤੀ ਕਰਨੀ ਮੈਂ ਤੁਹਾਡਾ ਜੇ ਤੁਸੀਂ ਮੇਰੇ ਜੇ ਅੱਜ ਤੋਂ ਬਾਅਦ ਪਿੰਡਾਂ ਚ ਜਾ ਕੇ ਸਿਰਿਆਂ ਦੇ ਕਿ ਅਕਾਲੀ ਦਾਲੀ ਮਰ ਜਾਵਣਗੇ ਆਉਣ ਵਾਲੀ ਸਰਕਾਰ ਜਿਹੜੀ 2027 ਚ अकालील अच्या रंग ला लिया <laughs> <आगा? laughs> भई અચ્છા મને કદી ગાર એમએલ હોવે ફોટો ફોટો જીતે વેખ લીધે હોય ਉਹਦੇ ਵੀ ਕਹਿ ਨਹੀਂ ਗਾ ਕਦੀ ਹੱਸਦਾ ਵੇਖਿਆ ਹੈ ਅੱਛਾ ਚਲ ਕੋਈ ਜਿਹੜੇ ਬੰਦੇ ਦੇ ਮੂੰਹ ਤੇ ਰੌਣਕ ਨਹੀਂ ਜਿਹਦੇ ਮੂੰਹ ਤੇ ਕਦੀ ਹਾਸਾ ਨਹੀਂ ਵੇਖਿਆ ਜਿਹੜਾ ਕਦੀ ਕਿਸੇ ਦਾ ਬਣਿਆ ਨਹੀਂ ਆ بڑے بڑے ਲੈ ਕੇ ਘਰਾਤੇ ਆ ਸਰਪੰਚਿਆਂ ਚ ਬੜੇ ਵੱਡੇ ਬਨੇ ਗੱਲ ਜਰੀ ਹਾਜੀ ਪਰਮਾਦੇ ਤਾਂ ਹਮਿਤ ਕਰਦੇ ਹੋਣ ਤੇ ਸਦਾਨਾ ਤੇਰੇ ਨਾਲ ਹੀ ਅੰਗਰੇਜ਼ਾਂ ਨੂੰ ਕਹਾਂ ਚਲ ਕੋਈ ਨਹੀਂ ਧੰਨਵਾਦ ਜੀ ਆ उन <laughs> ਲੜਾਈ ਅਜੀ ਸੁਵੇਨ ਸਾਹਿਬ ਦਾ ਆਇਆ ਗੇਲੀਆਂ ਦੇ ਪੈਣੀ ਆ 10 ਸਾਲ ਤੁਹਾਡੇ ਸਿਰ ਤੇ ਸੇਵਾ ਕੀਤੀ ਹਲਕੇ ਦੀ ਤੇ 54 ਹਜ਼ਾਰ ਕੋੜ ਤੁਸੀਂ ਵਗਦੀ ਢੇਰੀ ਦੇ ਵਿੱਚ ਜਦੋਂ ਤੇਰੇ ਤੇ ਲੜਾਈ ਸੀ ਉਹਦੇ ਜਿੱਤਸਾਂ ਦਾਸ ਦੀ ਝੋਲੀ ਤੇ ਪੈਣਾ ਤੁਹਾਡੇ ਦਿਨ ਦੀ ਤੋਂ ਦੇ ਸਕਦੇ ਇੱਕ ਮੈਂ ਵੀ ਰਹਾ ਜੀ ਮੈਂ ਘਰ ਦਾ ਡੱਕਾ ਭਰ ਕੇ ਦੁਨਾਨੀ ਦੇ ਕਰਨਾ ਪਾਣੀ ਦਾ ਗਲਾਸ ਹੀ ਮੇਰੇ ਪਿਛਲੇ ਚਾਉਂਦਾ ਹਾਂਜੀ ਸਵੇਰੇ ਘਰ ਦੇ ਕੱਢ ਕੇ ਸੂਰਜ ਦੇ ਆਏ ਨੇ ਕੱਪੜੇ ਦੇਣ ਨੂੰ ਪਾ ਕੇ ਤੁਹਾਡੇ ਦੇ ਪਾਸੇ ਚੁੱਕੇ ਨੇ ਹੁਣ ਮੈਂ ਇੱਥੇ ਹੀ ਰਹਿ ਗਿਆ ਤੇ ਮੈਨੂੰ ਕਿਵੇਂ ਇਹ ਮੈਨੂੰ ਕਿਸੇ ਪਾਸੇ ਹੋਰ ਕਿੱਛ ਕਰਦਾ ਹਾਂ ਆਹ ਯਾਰ ਇੱਥੇ ਮੈਨੂੰ ਇਹ ਕੀ ਦਾ ਭਾਈ ਤੂੰ ਇੱਥੇ ਰਹਿ ਗਿਆ ਤੂੰ ਹੀ ਸਮਝਾਇਆ ਕਰ ਹਾਂ ਅਦਰੋਂ ਤੂੰ ਸਮਝਾਇਆ ਗਿਆ ਤੇਰੀ ਅਮਰ ਸੰਗ ਰੋਣ ਦੀ ਵੀ ਇੱਥੇ ਆਇਆ ਕਰ ਭਾਣੂ ਜੀ ਮੈਨੂੰ ਕੋਈ ਨਹੀਂ ਮੈਂ ਜੀ ਇੱਥੇ ਰਿਆਗਰ ਹੁੰਦੇ ਤੈਨੂੰ ਤੁਹਾਡੇ ਨਾਲ ਬਹਿ ਕੇ ਗੱਲਬਾਤ ਤੁਮ ਕਿੱਦਾਂ ਕਰਾਂਗੇ ਮੇਰਾ ਅੱਜ ਦਾ ਮਕਸਦ ਕੇਵਲ ਤੇ ਕੇਵਲ ਇੱਕ ਵੋਟਰ ਦੇ ਤੌਰ ਤੇ ਆਕਾਲੀ ਦਲ ਦਾ ਖੈਰਖਵਰ ਹੁੰਦੇ ਨਾਤੇ ਆਕਾਲੀ ਦਲ ਦੀ ਚੜ੍ਹਦੀ ਕਲਾ ਫਿਰਦੇ ਜੋ ਕੰਮ ਕਰਕੇ ਮੇਰੀ ਬੇਨਤੀ ਜੇ ਸਰਕਾਰ ਨੂੰ ਹੋਵੇ ਨਾਖ ਉਹਨਾਂ ਨੂੰ ਮਿਲਿਆ ਹਲ ਹਲ ਕਰਦੇ ਫਿਰਦੇ ਆ ਨਾ ਇਹਨਾਂ ਦਾ ਬਧੂਰ ਹੈ ਨਾ ਗੱਲ ਹੈ ਨਾਲੋਂ ਬਾਅਦ ਹੈ ਨਾ ਲੋਕਾਂ ਨੂੰ ਪਸੰਦ ਕਰਦੇ ਆ ਕੋਈ ਪਤਾ ਨਹੀਂ ਕਿੱਥੇ ਜਾਂਦੇ ਆ ਜਿਹਨੂੰ ਮਾਲ ਸਾਡੇ ਵਾਲੇ ਮੈਨੂੰ ਕੋਈ ਨਹੀਂ ਹੁੰਦੇ ਤੇ ਮੈਨੂੰ ਉਹ ਰੇ ਫੋਨ ਆਏ ਜੀ ਮੈਨੂੰ ਫੋਨ ਕਰਦਾ ਕਿ ਜਰੂਰ ਤੈਨੂੰ ਪਿਓ ਦਾ ਫੋਨ ਨਹੀਂ ਕਿਹਾ ਮਲਕੜਦਾ ਵੀ ਕਹਿੰਦਾ ਹੈ ਨਾ ਅਜੇ ਅਧੂਰਾਤ ਮੇਰਾ ਗੱਲ ਪਈ ਸਾਰੇ ਅਕਾਲੀ ਦਲ ਦੇ ਸਮਰਥਕ ਜੇ ਅਕਾਲੀ ਦਲ ਦੇ VOTER ਤੇ SUPPORTER ਜੇ ਤਹਿਯਾ ਕਰ ਲੋ ਕਿ ਅਕਾਲੀ ਦਲ ਨੂੰ ਮਜ਼ਬੂਤ ਕਰਨਾ ਤਹਿਯਾ ਕਰ ਲੋ ਕਿ 2027 ਚ ਅਕਾਲੀ ਦਲ ਦੀ ਸਰਕਾਰ ਲਿਆਉਣੀ ਹੈ ਤਹਿਯਾ ਕਰ ਲੋ ਝਾੜੂ ਤੇ ਕਾਂਗਰਸ ਤੇ ਭਾਰਤੀ ਜਨਤਾ ਪਾਰਟੀ ਦਾ ਸਫਾਇਆ ਜਿਹੜਾ ਹੈ ਅਲਕਾ ਥੀਮ ਕਰਦੇ ਵਿੱਚੋਂ ਕਰਨਾ ਹੈ ਮੈਂ ਤੁਹਾਡੇ ਨਾਲ ਤੁਸੀਂ ਮੇਰੇ ਨਾਲ ਜੇ ਸੁਖ ਲਾਓ ਫਤੇ ਵਾਹਿਗੁਰੂ ਜੀ ਦਾ ਬਖਸ਼ ਵਾਹਿਗੁਰੂ ਜੀ ਦੀ ਫਤੇ